ਬਸ ਆਪਣੇ ਆ ਰਹਿ ਗਏ ਪਸ਼ੂ ਜੀ। ਹੁਣ ਹੋ ਗਿਆ ਆਪਣੇ ਧਾਰਾਂ ਦਾ ਟਾਈਮ, ਆਪਣੇ ਧਾਰਾਂ ਤੋਂ ਕਰਦੇ ਆਪਾਂ ਸ਼ੁਰੂਆਤ। ਉਹਨਾਂ ਨੂੰ ਦੇਣੀ ਹੈ ਦਵਾਈ ਜੀਆਂ ਵਾਲੀ।
ਹਾਂਜੀ।
ਹੁਣ ਟਾਈਮ ਹੋ ਚੁੱਕਿਆ ਸਾਡੇ ਕੂਲਰ ਚੱਕਣ, ਸਾਂਕਲ ਜੀ ਭਰਦੇ ਆਪਾਂ। ਹਾਂਜੀ, ਤਾਂ ਆਪਾਂ ਕੱਢ ਲਈਆਂ ਸਾਰੇ ਪਸ਼ੂਆਂ ਦੀਆਂ ਧਾਰਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ। ਅੱਜ ਦੀ ਰੂਟੀਨ ਕਰਦੇ ਹਾਂ ਸ਼ੁਰੂ ਆਪਾਂ, ਤੇ ਲਾਈਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਅਸੀਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵਿਖਾਉਂਦੇ ਰਹਾਂਗੇ। ਅੱਜ ਦੀ ਸ਼ੁਰੂਆਤ ਆਪਾਂ ਕਰਦੇ ਹਾਂ, ਮੰਨ ਕੇ ਚੱਲੋ ਵੀ ਫਿਲਹਾਲ ਆਪਣੇ ਡੰਗਰ ਬਹੁਤ ਵਧੀਆ ਸ਼ਾਂਤ ਮਾਹੌਲ ਦੇ ਵਿੱਚ ਖੜ੍ਹੇ ਆ, ਕਿਉਂਕਿ ਇਹਨਾਂ ਲਈ ਪਹਾਰੇ ਜਾਂ ਪਹਾਰਿਆਂ ਲਈ ਬਹੁਤ ਜ਼ਰੂਰੀ ਆ ਗਾਵਾਂ ਲਈ। ਤੇ ਆਹ ਵੇਖੋ, ਤੇ ਐਂ ਆਰਾਮਦਾਰੀ ਨਾਲ ਖੜ੍ਹੀਆਂ ਪਹਾਰਿਆਂ ਦੇ ਉੱਤੇ ਆਪਣੀਆਂ ਸਾਰੀਆਂ ਗਾਵਾਂ। ਬਹੁਤ ਬਹੁਤ ਸੋਹਣੀ ਪੈ ਰਹੀ ਆ। ਤੇ ਇਹਦੇ ਨਾਲ ਦੁੱਧ ਦੀ ਪ੍ਰੋਡਕਸ਼ਨ ਦਾ ਵੀ ਫਰਕ ਪੈਂਦਾ ਫੁਹਾਰਿਆਂ ਨਾਲ। ਜੇ ਆਪਾਂ ਮੰਨ ਕੇ ਚੱਲ ਫੁਹਾਰੇ ਨਹੀਂ ਲੱਗੇ ਵੇ ਹਨਾ, 2-2.5 ਕਿੱਲੋ ਦਾ ਦੁੱਧ ਦਾ ਫਰਕ ਪੈ ਜਾਂਦਾ। ਹੁਣ ਫੁਹਾਰੇ ਲੱਗੇ ਵੇ ਆ, ਫੁਹਾਰਿਆਂ ਨਾਲ ਬਹੁਤ ਜ਼ਿਆਦਾ ਦੁੱਧ ਦਾ ਫਰਕ ਰਹਿੰਦਾ। ਆਹ ਦੇਖੋ, ਆਰਾਮਦਾਰੀ ਨਾਲ ਬੈਠੀਆਂ, ਗਾਲਾਂ ਕਰੀ ਜਾਂਦੀਆਂ। ਆਹ ਵੇਖੋ, ਪੂਰੀ ਭਿੱਜ ਗਈ ਪੱਗ ਤਾਂ। ਇਹਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਦਾ ਨਹੀਂ ਫਰਕ ਪੈਂਦਾ, ਦੁੱਧ ਯਾਨੀ ਕਿ ਵੱਧ ਤੋਂ ਵੱਧ ਦਿੰਦੀ ਆ। ਜੇ ਮੰਨ ਕੇ ਚੱਲ ਫੁਹਾਰੇ ਜ਼ਰੂਰੀ ਆ ਇਹਨਾਂ ਨੂੰ ਗਰਮੀ ਦੇ ਵਿੱਚ ਫਿਲਹਾਲ। ਆਹ 2-3 ਮਹੀਨੇ ਤਾਂ ਫੁਹਾਰਿਆਂ ਦੇ ਹੀ ਆ। ਆਹ ਬੈਠੀ ਆ ਸੁਲਤਾਨਾ, ਸੁਲਤਾਨਾ, ਏ ਸੁਲਤਾਨਾ, ਇੱਧਰ ਆ ਪੁੱਤ। ਦੇਖੋ ਕਿੰਨੀ ਵਧੀਆ ਫੋਗ ਪੈ ਰਹੀ ਇਹਨਾਂ ਤੇ। ਆਰਾਮਦਾਰੀ ਨਾਲ ਖੜ੍ਹੀਆਂ ਹੋ ਗਈਆਂ, ਪਹਿਲਾਂ ਬੈਠੀਆਂ ਸੀ। ਇੱਧਰ ਬੈਠੀ ਆ ਆਪਣੀ। ਹਾਂ, ਹਾਂ ਪੁੱਤ, ਆਰਾਮਦਾਰੀ ਨਾਲ ਬੈਠੀ ਆ। ਇੱਧਰ ਬੈਠੇ ਆ ਇਹਦੇ ਬੱਚੇ ਤੇ ਪਏ ਆ ਦੁੱਧ ਪੀ ਕੇ। ਤੇ ਇੱਧਰ ਚੁਟਕੀ ਵਰਗੀਆਂ ਬੈਠੀਆਂ। ਹਾਂ ਪੁੱਤ, ਹਾਂ। ਹੁਣ ਆਪਦਾ ਰੈਸਟ ਕਰ ਰਹੀਆਂ ਇਹ ਤਿੰਨੇ ਜਣੀਆਂ ਬੈਠੀਆਂ। ਖੈਰ, ਜਦੋਂ ਆਪਾਂ ਡੈਰੀ ਫਾਰਮਿੰਗ ਦਾ ਉਹ ਕਰਦੇ ਆ ਨਾ, ਦੁੱਧ ਬਾਰੇ, ਜਿਵੇਂ ਹੁਣ ਮੰਨ ਕੇ ਚੱਲ ਮੇਰੀਆਂ ਗਾਵਾਂ ਹੁਣ ਦੁੱਧ 'ਤੇ ਲਾਈਆਂ ਹੋਈਆਂ, ਇਹਦੇ ਵਿੱਚ ਪਤਾ ਕੀ ਆ, ਜਿਵੇਂ ਹੁਣ ਆਹ ਬੱਸੀ ਆ ਛੋਟੀ, ਇਹ ਬੱਸੀ ਹੋ ਗਈ, ਠੀਕ ਹੈ ਨਾ, ਅਤੇ ਆਪਣੀਆਂ ਉੱਧਰ ਕੱਟੀਆਂ ਹੋ ਗਈਆਂ ਤਿੰਨੇ। ਜੇ ਆਪਾਂ ਚਲੋ ਇਹਨਾਂ ਨੂੰ ਪਾਲਾਂਗੇ ਨਾ, ਦੁੱਧ ਦੀ ਪ੍ਰੋਡਕਸ਼ਨ ਤਾਂ ਮੰਨ ਕੇ ਚੱਲ ਵਧਣੀ ਵਧਣੀ ਆ। ਜੇ ਆਪਾਂ ਇਹਨਾਂ ਨੂੰ ਪਾਲਾਂਗੇ, ਜੇ ਆਪਣਾ ਮੰਨ ਕੇ ਚੱਲੋ ਇਹ ਸਾਲ ਦੇ ਵਿੱਚ 2-2.5 ਸਾਲਾਂ ਦੇ ਵਿੱਚ ਪਹਿਲਾਂ ਪਹਿਲਾਂ ਸੂ ਪੈਂਦੀ ਆ ਇਹ। ਆਪਾਂ ਮਿਹਨਤ ਕਰਾਂਗੇ, ਇਹ ਆਪਣਾ ਮਗਰ ਜਿਵੇਂ ਆਪਾਂ ਕਹਿੰਦੇ ਹੁੰਦੇ ਫਲ ਨਹੀਂ ਗਾ, ਉੱਦਾਂ ਸਿਸਟਮ ਹੈਗਾ। ਜਿਵੇਂ ਮੰਨ ਕੇ ਚੱਲ ਇਹਨਾਂ ਦੇ ਵਿੱਚੋਂ ਆਪਾਂ ਨੂੰ ਦੁੱਧ ਦੀ ਇਨਕਮ ਆਉਣੀ ਆ, ਆਹ ਗਾਵਾਂ ਦੇ ਵਿੱਚੋਂ। ਅਤੇ ਜਿਹੜੇ ਹੁਣ ਮਗਰ ਇਹ ਆਪਾਂ ਬੱਸੀਆਂ ਜਾਂ ਕੱਟੀਆਂ ਤਿਆਰ ਕਰ ਰਹੇ ਹਾਂ, ਇਹਨਾਂ ਤੋਂ ਆਪਾਂ ਨੂੰ ਮਿਲਣੀ ਆ ਆਮਦਨ, ਜਾਣੀ ਕਿ ਇਕੱਠੀ ਇੱਕ ਵਾਰੀ ਆਮਦਨ ਆ ਜਾਣੀ। ਹੁਣ ਆਹ ਬੱਸੀ ਆ, ਇਹ ਮੰਨ ਕੇ ਆਪਾਂ 2.5 ਸਾਲ ਦੀ, 1.75 ਸਾਲਾਂ ਦੀ ਆਪਾਂ ਸਵਾ ਦਾਂਗੇ, ਇਹ ਆਪਾਂ ਨੂੰ ਮਗਰ ਪ੍ਰੋਫਿਟ ਵੱਜ ਜਾਂਦਾ। ਅਤੇ ਦੁੱਧ ਦਾ ਚੱਲ ਰਿਹਾ ਸਿਸਟਮ ਜਿਹੜਾ ਚੱਲੀ ਜਾਣਾ, ਚੱਲੀ ਜਾਣਾ। ਅਤੇ ਖੈਰ ਦੁੱਧ ਦੇ ਵਿੱਚ ਠੀਕ ਆ, ਬਹੁਤ ਵਧੀਆ ਆਮਦਨ। ਚਲੋ ਆਪਾਂ ਅਗਲੀ ਅਪਡੇਟ ਸੰਨੀ ਲਾਉਣ ਮੌਕੇ 3 ਵਜੇ ਤੋਂ ਸ਼ੁਰੂਆਤ ਕਰਾਂਗੇ। ਫਿਲਹਾਲ ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ। ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨਾ, ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬਰ ਵੱਧ ਤੋਂ ਵੱਧ ਕਰਿਆ ਕਰੋ। ਚਲੋ ਜੀ, ਰੱਬ ਰਾਖਾ। ਹਾਂਜੀ, ਆਪਣੀ 3 ਵਜੇ ਦੀ ਰੂਟੀਨ ਸ਼ੁਰੂ ਹੋ ਗਈ ਜੀ। ਸੰਨੀ ਸੁੰਨੀ ਲਾਉਣੀ ਆ ਹੁਣ ਇਹਨਾਂ ਨੂੰ, ਵਿਚਾਰੀਆਂ ਖੜ੍ਹੀਆਂ ਝਾਕੀ ਜਾਂਦੀਆਂ। ਹਾਂਜੀ ਹਾਂਜੀ, ਤੁਹਾਨੂੰ ਵੀ ਭੁੱਖ ਲੱਗੀ ਜੀ? ਆਪਾਂ ਲਾਉਣੇ ਆ ਹੁਣ ਸੰਨੀ, ਫੀਡ ਫੂਡ ਪੈਂਦੀ ਆ ਭਿਉਂਤੀ। ਇਹ ਅੱਜ ਫਾਰਮੂਲੇ ਹੀ ਕਰਕੇ ਵੇਖਣਾ ਇਹਦਾ ਫੀਡ ਵਾਲਾ ਵੀ ਇਹ ਕਾਮਯਾਬ ਹੁੰਦਾ ਕਿ ਨਹੀਂ। ਤਿੰਨ ਕੁ ਪਸ਼ੂਆਂ ਨੂੰ ਅੱਜ ਇੱਥੇ ਲਾ ਕੇ ਵੇਖਾਂਗੇ ਵੀ ਕਾਮਯਾਬ ਹੋਊਗਾ ਕਿ ਨਹੀਂ। ਤੇ ਫੁਹਾਰੇ ਚੱਲੀ ਜਾਂਦੇ ਆ। ਕਰਨੇ ਫੁਹਾਰੇ ਬੰਦ ਕਰ ਦੇ ਪੁੱਤ। ਫੁਹਾਰੇ ਆਪਾਂ ਕਰਤੇ ਹੁਣ ਬਸ ਬੰਦ। ਹੁਣ ਦੇਖਦੇ ਹਾਂ ਕਰਮ ਵਾਲੀਆਂ ਬੈਠੀਆਂ। ਟੈਂਪਰੇਚਰ ਬਹੁਤ ਸਹੀ ਹੈਗਾ ਕਮਰੇ ਦਾ ਫੁਹਾਰਿਆਂ ਨਾਲ। ਚਲੋ ਆਪਾਂ ਹੁਣ ਲਾਉਣੇ ਆ ਸੰਨੀ। ਚੁਟਕੀ, ਹਾਂ ਪੁੱਤ, ਚੁਟਕੀ ਆ ਸੁਲਤਾਨਾ ਸੱਚ, ਮੇਰੇ ਮੂੰਹ ਚੋਂ ਚੁਟਕੀ ਨਿਕਲ ਜਾਂਦਾ। ਸੁਲਤਾਨਾ ਦੀ ਗਰੋਥ ਵੀ ਪੂਰੀ ਵਧੀਆ ਹੈਗੀ। ਚਲੋ ਹੁਣ ਆਪਾਂ ਲਾਉਣੇ ਆ ਸੰਨੀ, ਅੱਗੇ ਤੂੜੀ ਤਾੜੀ ਕਰ ਗਏ ਆਪਦੀ ਰੂਟੀਨ ਸ਼ੁਰੂ। ਤੇ ਲਾਉਣੇ ਆ ਸੰਨੀ, ਪਾਈਏ ਤੂੜੀ ਤਾੜੀ।
ਇਹ ਚ ਸੰਨੀ ਲਾ ਹੱਥ ਲਾਉਣੇ ਆ।
ਫੀਡ ਆ ਇਹ। ਹਾਂਜੀ, ਹੁਣ ਹੋ ਗਏ ਸਾਡੇ ਪੱਠਿਆਂ ਦਾ ਟਾਈਮ। ਉੱਧਰ ਲਾਉਣਗੇ ਅੱਜ ਫੀਡ। ਪੱਠੇ ਹੋ ਗਏ ਖਤਮ। ਇੱਕ ਟਾਈਮ ਹੀ ਪੱਠੇ ਪਾਇਆ ਕਰਨਗੇ ਤੇ ਇੱਕ ਟਾਈਮ ਸੰਨੀ। ਤੇ ਅੱਜ ਆਪਾਂ ਸਵੇਰੇ ਸੰਨੀ ਤੇ ਸ਼ਾਮ ਨੂੰ ਪੱਠੇ, ਤੇ ਸੰਨੀ ਡਲੂਗੀ ਫੀਡ ਦੀ। ਤੇ ਇੱਧਰ ਇਹ ਲੱਗ ਰਿੰਗਣ, ਦੇਖ ਸਕਦੇ ਹੋ। ਓਏ ਕੇਲੋ ਮੇਲੋ, ਹਾਂ ਹਾਂ, ਭੁੱਖ ਲੱਗਿਆ ਈ, ਭੁੱਖ, ਹਾਂ ਭੁੱਖ ਲੱਗ ਗਈ। ਦੇਖ ਸਕਦੇ ਹੋ ਤੁਸੀਂ।
ਇਹ ਕੀ ਇਹ ਇੱਧਰਲੇ ਪਸ਼ੂਆਂ ਨੂੰ
ਤੇ ਇੱਧਰ ਖੜੇ ਨੇ ਆਪਣੇ ਕੱਟੀਆਂ, ਇਹਨਾਂ ਨੂੰ ਵੀ ਪੱਠੇ ਪਾਉਣੇ ਆਗੇ।
ਇਹਦੇ ਚ ਪਾਉਣਾ ਸੀ ਯਾਰ, ਇਹ ਆਹ ਵੱਡੇ ਚ ਉਹ ਫੇਰ ਉਧਰ ਦੂਜੇ ਬਾਹਰ ਆ ਤੇ ਮੈਂ ਉਹੀ ਕਰਕੇ ਦੇਖਿਆ, ਕੱਲ ਨੂੰ ਫਿਰ ਟੱਬ ਚ ਘੋਲ ਲਿਆ ਕਰਾਂਗੇ ਇਹਨਾਂ ਨੂੰ ਸਾਰੇ।
ਇਹ ਅੰਦਰ ਪਾਉਣੀ ਆ?
ਨਾ ਨਾ, ਇਹਨਾਂ ਨੂੰ ਵੀ ਅੱਜ ਪਾਉਣੀ ਪਾ ਕੇ ਦੇਖਣੀ ਆ।
ਅੰਦਰ ਪਾ ਰਿਹਾ ਕਿ ਪੱਠੇ ਲਾਉਂਗੇ ਕਿ ਸੰਨੀ?
ਬਸ ਇੱਥੇ ਹੀ ਲਾਵਾਂਗੇ ਜਿਵੇਂ ਅੱਗੇ ਰਲਦੇ ਆ। ਜਾਂ ਜੋ ਆਪਾਂ ਘੋਲ ਕੇ ਦੇਖਿਆ।
ਬਹਾਰੇ ਬੰਦ ਕਰਤੇ,
ਬਾਹਰ ਹੁਣੀ ਬੰਦ ਕਰਿਆ।
ਮੌਸਮ ਫੇਰ ਖਰਾਬ ਕਰ ਲਿਆ। ਉਹ ਵੀ ਰਿੰਗਣ ਲੱਗ ਗਏ। ਲੈ ਨਾ,
ਮੈਂ ਡੀਵਾਰਮ ਕਰਨੀ ਹਨਾ, ਡੀਵਾਰਮਿੰਗ
ਹਾਂ ਹਾਂ, ਬਸ ਆਪਣੇ ਆ ਰਹਿ ਗਏ ਪਸ਼ੂ, ਬਸ ਪੱਠੇ ਪਾਉਣੇ। ਇੱਧਰ ਪਾਈ ਜਾਣਗੇ ਪੱਠੇ ਤੇ ਬਾਕੀ ਅਪਡੇਟ ਦੇਵਾਂਗੇ ਤੁਹਾਨੂੰ ਸ਼ਾਮ ਨੂੰ।
ਲੋਕ ਜੀ ਉਹ ਕੰਮ ਨਹੀਂ ਲਿਆਉਣਾ।
ਹਾਂ,
ਮੈਂ
ਪੱਠੇ ਨਹੀਂ ਖਾਣੇ ਹੈਗੇ ਸੁਲਤਾਨਾ, ਤੂੜੀ ਖਾ ਸੁਲਤਾਨਾ। ਸਾਰਿਆਂ ਨੂੰ ਡਲ ਗਏ ਪੱਠੇ, ਬਸ ਕੱਲੀ ਰਾਣੋ ਰਹਿ ਗਈ ਤੇ ਉਹ ਮੱਝ ਰਹਿ ਗਈ। ਤੇ ਬਾਕੀ ਦੀ ਅਪਡੇਟ ਦੇਵਾਂਗੇ ਤੁਹਾਨੂੰ ਸ਼ਾਮ ਨੂੰ। ਉਹਨਾਂ ਨੂੰ ਦੇਣੀ ਹੈ ਦਵਾਈ ਜੀਆਂ ਵਾਲੀ, ਜਿਹੜੀ ਮਾੜੀ ਮੋਟੀ ਮਿੱਟੀ ਮੁੱਟੀ ਖਾਂਦੇ ਹੈਗੇ ਨਾ, ਉਹਨਾਂ ਦਾ ਇਹਨਾਂ ਦਾ ਟਰੀਟਮੈਂਟ ਕਰਨ ਲੱਗਣਾ। ਅੱਜ ਦੇਵਾਂਗੇ ਉਹਨਾਂ ਨੂੰ। 10 10 ml ਦੇਣੇ ਕਿ 5 ml?
5 5 ml ਦੇ ਦਾਂਗੇ ਤੀਜੇ ਤੀਜੇ ਦਿਨ।
5 5 ml ਦੇਣੀ ਇਹਨਾਂ ਨੂੰ।
ਸਾਰੇ ਵੇਟਿੰਗ 'ਚ ਖੜੇ ਹੀ ਆ ਕੱਟੀਆਂ ਪੱਠਿਆਂ ਦੇ ਵੇਟ 'ਚ। ਹੁਣ ਟਾਈਮ ਹੋ ਚੁੱਕਿਆ ਸਾਡਾ ਕੂੜਾ ਚੱਕਣ। ਅਸਾਂ ਅੰਕਲ ਜੀ ਭਰਦੇ ਆ ਪੱਠਾ, ਦੇਖ ਸਕਦੇ ਹੋਗੇ।
ਡੀਵਾਰਮਿੰਗ ਕਰਦੇ ਨਾ
ਹਾਂ ਹਾਂ।
ਡੀਵਾਰਮਿੰਗ ਕਰਨੀ ਲਈ ਸੀਸੀ ਚੱਕ ਕੇ।
ਹਾਂਜੀ, ਹੁਣ ਅਸੀਂ ਦੇ ਰਹੇ ਹਾਂ ਪੱਠਾਂ ਨੂੰ ਜੀ ਵਾਲੀ ਦਵਾਈ।
ਇਹ ਐਂ ਉਦੋਂ ਦੇਣੀ ਹੈ ਜਦੋਂ ਆਪਣੇ ਗਾਂਆਂ ਨੂੰ, ਤਾਂ ਗਾਂਆਂ ਦੇ ਬੱਚਿਆਂ ਨੂੰ ਤਾਂ ਦਿੱਤੀ ਜਾਂਦੀ ਹੈ 10-15 ਦਿਨਾਂ ਤੋਂ ਬਾਅਦ। ਇਹ ਪੱਠਾਂ ਗਈਆਂ ਇਹਨਾਂ ਨੂੰ ਹੁਣ ਅੱਜ 7-8 ਦਿਨਾਂ ਦੀ ਹੋ ਗਿਆ, 8 ਦਿਨਾਂ ਦੀ ਹੋ ਗਈਆਂ ਆ। 3 ਦਿਨਾਂ ਬਾਅਦ ਆਪਾਂ 5 ml ਦਿਆ ਕਰਾਂਗੇ, ਠੀਕ ਹੈ?
ਕਿਹੜੀ ਦਵਾਈ ਹੈ ਇਹ?
ਕਰ ਰਹੇ ਹੋ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਵਾਲੀ ਦਵਾਈ ਹੈ ਜੀਆਂ ਵਾਲੀ। ਇਹ ਕਿਹਨੂੰ ਕਿਹਨੂੰ ਦਿੱਤੀ ਜਾਂਦੀ ਹੈ? ਇਹ ਬੱਕਰੀਆਂ, ਕੁੱਤਾ, ਭੇਡਾਂ, ਚੂਚਿਆਂ ਨੂੰ ਤੇ ਕਬੂਤਰਾਂ ਨੂੰ, ਮੁਰਗੀਆਂ ਨੂੰ
ਹਾਂ, ਹਲਾ ਨਾ।
ਤੇ ਘੋੜੇ, ਸਾਰੇ ਜੀਵਾਂ ਨੂੰ ਦਿੱਤੀ ਜਾਂਦੀ ਹੈ। ਇਹ ਗਾਵਾਂ, ਮੱਝਾਂ ਤੇ ਬੱਸੀਆਂ ਨੂੰ, ਸਭ ਨੂੰ ਦਿੱਤੀ ਜਾਂਦੀ ਹੈ ਇਹ ਵਾਲੀ ਦਵਾਈ।
ਹਲਾ ਨਾ, ਹਲਾ ਨਾ, ਖੜ ਜਾ, ਖੜ ਜਾ, ਫੜ ਇਹਨੂੰ। ਆ ਥੋੜ੍ਹੀਆਂ ਚੱਕੀਆਂ ਦਵਾਈ ਉੱਤੇ।
ਉੱਤੇ ਉਠਾ ਦੇ ਇਹਨੂੰ, ਐ ਕਿ ਦੌੜਦਾ ਗਾ ਇਹਦੇ ਨਹੀਂ।
ਐ ਨਹੀਂ ਪੀਣੇ ਨੇ।
ਤੈਨੂੰ ਬਾਹਲੀ ਕਾਹਲੀ ਪੀਣ ਦੀ।
ਉਹ ਫੜ ਵੇਖ ਤਾਂ।
ਠੀਕ ਹੈ ਨਾ, ਚੰਗੀ ਤਰ੍ਹਾਂ ਪਿਲਾਓ।
ਪੀਲਾ ਪੀਲਾ ਪੀਲਾ। ਉਹ ਖੁਡੋ ਸੀ।
ਡਰਾਤੀ ਭੈਣ ਚੋਦ ਨੇ ਸਾਲੇ ਨੇ।
ਗਾਵਾਂ।
ਫੜ ਜਾ। ਹਾਂ, ਇਹਨੂੰ ਛੱਡ ਦੇ ਹੁਣ।
ਹਾਂ, ਆ ਜਾ, ਹੁਣ ਤੇਰੀ ਵਾਰੀ ਆ।
ਸਾਰੇ ਗੀੜੇ ਕਢਾਉਣੇ ਆ, ਥੋੜੇ ਭੱਜਦੇ ਆ ਗੀੜਿਆਂ ਨੂੰ। ਚੱਲ ਕਢਾ ਆ ਗੇੜਾ ਗੇੜੇ ਕਢਾ ਤੂੰ।
ਛੱਡ ਦੇ ਇਹਨੂੰ।
ਆ ਦੇਖ ਹਰੀ।
ਉਹਨੂੰ ਫੜ, ਮੈਂ ਜਾ ਲਾ ਕੇ ਉਹਨੂੰ।
ਆ ਜਾ।
ਆ ਫੜ ਓਏ।
ਕਿੱਧਰ ਭੱਜੇ ਫਿਰਦੇ ਆ?
ਫੜੀ ਆ, ਇਹਨੂੰ ਛੱਡ ਦੇ ਯਾਰ, ਇਹਨੂੰ ਫੜ।
ਆ ਫੜੀ ਮੰਮੀ।
ਆਪਾਂ ਦੂਜੇ ਨੂੰ, ਚਿੱਟੇ ਨੂੰ ਵੀ ਦੇ ਰਹੇ ਹਾਂ। ਹੁਣ ਸਹੀ ਲੈਂਦੇ ਆ ਹਨਾ, ਇਹਨੇ ਤਾਂ ਲੈ ਲਈ।
ਭੱਜ ਲੈ, ਭੱਜ ਆ ਆ।
ਇੱਧਰ ਖੜਾ ਲੋ, ਚਲੋ ਓਏ, ਚਲੋ ਇੱਧਰ ਲੈ ਜਾਓ ਪਰਾਂ, ਇਹਨੂੰ ਵੀ ਲੈ ਜਾਓ।
ਫੁੱਲ ਮਸਤੀ। ਕਾਲੂ,
ਅਰੇ ਇੱਧਰ ਆ।
What is this? ਇਹਦੇ ਪੈਰ ਨੂੰ ਕੀ ਹੋ ਗਿਆ?
ਹੌਲੀ। ਜੀ, ਹੁਣ ਹੋ ਗਿਆ ਆਪਣੇ ਧਾਰਾਂ ਦਾ ਟਾਈਮ ਤੇ ਧਾਰਾਂ ਦੀ ਕਰਦੇ ਆਪਾਂ ਸ਼ੁਰੂਆਤ, ਠੀਕ ਹੈ ਜੀ। ਤੇ ਇੱਧਰ ਆਪਣੇ ਕੱਟਿਆਂ ਨੂੰ ਸਾਰਿਆਂ ਨੂੰ ਪਾਣੀ ਧਾਣੀ ਪਿਲਾਤਾ ਸੀ ਆਪਾਂ ਨੇ ਸਾਰਿਆਂ ਨੂੰ, ਤੇ ਹੁਣ ਕੱਢਣ ਲੱਗਾ ਧਾਰਾਂ। ਇੱਧਰ ਵੀ ਕੱਢ ਚ ਰਹਿੰਦੀਆਂ ਨੇ ਧਾਰਾਂ ਕੱਢਣ ਨੇ, ਤੇ ਇੱਧਰ ਵੀ ਮੱਝਾਂ ਦੀਆਂ ਵੀ ਰਹਿੰਦੀਆਂ ਨੇ। ਇਹਦਾ ਚੱਲ ਰਿਹਾ ਆਪਣੇ ਪਹਾਰੇ, ਪਸ਼ੂ ਖੜੇ ਆਰਾਮ ਨਾਲ। ਕਿੰਨਾ ਠੰਡਾ ਮੌਸਮ ਫੀਲ ਹੋ ਰਿਹਾ ਨਾ, ਬਹੁਤ ਜ਼ਿਆਦਾ। ਇੱਧਰ ਖੜੇ ਕੱਟੇ ਆਪਣੇ ਖਾ ਰਹੇ ਨੇ ਪੱਠੇ। ਇੱਧਰ ਚੋ ਰਿਹਾ ਧਾਰਾਂ ਸ਼ੰਕਰ ਜੀ, ਤੇ ਇੱਧਰ ਕਰਮਜੋਤ ਲਹਾ ਰਿਹਾ ਗਾਂ ਦਾ ਦੁੱਧ। ਹਾਂ ਕਰਮਜੋਤ, ਨਾਲ ਹੀ ਕਸੀ ਰੱਖਦੇ ਹਾਂ ਅਸੀਂ ਜਵਾਕਾਂ ਨੂੰ, ਹਨਾ। ਚਲੋ। ਨਾ ਦੇਖ ਦੇਖ ਕਿਵੇਂ ਆਉਂਦੀਆਂ ਨੇ, ਦੇਖ ਭੁੱਖ ਲੱਗੀ ਹੋਈ ਆ ਦੇਖ। ਉਹਨਾਂ ਪੱਠੇ ਲਾਏ ਜੀ, ਪਰਲੀ ਖੁਰਲੀ ਚ ਵੀ ਪਾਉਣੇ ਪੱਠੇ। ਤੇ ਇੱਧਰ ਇਹਨਾਂ ਨੂੰ ਕੱਲੀਆਂ ਨੂੰ ਅਸੀਂ ਅੱਜ ਪੱਲੀ ਫੀਡ ਦੀ ਸੰਨੀ ਲਾ ਕੇ ਦੇਖੀ ਵੀ ਖਾਂਦੀਆਂ ਨੇ ਕਿ ਨਹੀਂ। ਵਧੀਆ ਖਾਈ ਜਾਂਦੀਆਂ ਨੇ ਸੰਨੀ ਫੀਡ ਦੀ, ਭਿਉਂ ਕੇ ਵੱਧ ਅਸਰ ਕਰਦੀ ਮੈਨੂੰ ਲੱਗਦਾ।
ਲਿਆ।
ਇੱਧਰ ਪਾਪਾ ਪਾਈ ਜਾਂਦਾ ਤੂੜੀ ਪਸ਼ੂਆਂ ਦਾ। ਭੁੱਖ ਕਰੀ ਸੀਗੀ। ਹਾਂ ਹਾਂ, ਦੇਖ ਨਾ ਪੁੱਤ, ਇੱਧਰ ਆ, ਇੱਧਰ ਇੱਧਰ ਦੇਖੋ, ਉੱਪਰ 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 ਉੱਪਰ। ਹਾਂ, ਨਾ ਇਹਨਾਂ ਨੂੰ ਭੁੱਖ ਲੱਗੀ। ਹਾਂ, ਦੇਖ ਦੇਖ ਕਿੱਥੇ ਆਉਂਦੀ ਆ। ਹਾਂ ਹਾਂ ਹਾਂ, ਆ ਸੀ ਮੈਂ ਆ ਸੀ। ਹਾਂ ਹਾਂ, ਬਹੁਤ ਸ਼ਰਾਰਤ ਨੇ, ਦੇਖ ਦੇਖ ਸਾਰੇ ਬਲੈਕ ਤਾਂ ਇਹਦਾ ਫਾਸਟ।
ਇੱਧਰ ਬੰਨ੍ਹ ਤੇ ਗਾਵਾਂ, ਬਸ ਅੰਦਰਲੀਆਂ ਰਹਿ ਗਈਆਂ, ਇਹਨਾਂ ਨੂੰ ਪੱਠੇ ਲਾਉਣ ਵਾਲੇ ਰਹਿ ਗਏ। ਆਹ ਗਾਂ ਵੀ ਅੰਦਰ ਬੰਨ੍ਹਾਂਗੇ ਆਪਾਂ। ਦੁਨੀਆ ਬੜੀ ਸੋਹਣੀ ਤੇ ਇੱਧਰ ਕਿੱਧਰ ਮੈਂ। ਹਾਂਜੀ, ਤਾਂ ਆਪਾਂ ਕੱਢ ਲਈਆਂ ਸਾਰੇ ਪਸ਼ੂਆਂ ਦੀਆਂ ਧਾਰਾਂ ਤੇ ਪਸ਼ੂ ਕਰਤੇ ਸਾਰੇ ਆਪਾਂ ਸਾਈਡ ਤੇ, ਦੇਖ ਸਕਦੇ ਹੋ। ਤੇ ਉਹ ਗਾਂ ਇੱਥੇ ਖੁਰਲੀ ਤੇ ਆ, ਮੱਝਾਂ ਅੰਦਰ ਹੁੰਦੀਆਂ ਨੇ ਤੇ ਇੱਧਰ ਲਾਉਣੇ ਆਪਾਂ ਪੱਠੇ ਸ਼ਾਮ ਦੇ। ਟਾਈਮ ਹੋ ਚੁੱਕਿਆ 6:30 ਤੇ ਹੁਣ ਆਪਣੇ ਰਾਤ ਸ਼ਾਮ ਦੇ ਪੱਠੇ ਹੈਗੇ ਲਾਈ ਜਾਂਦੇ ਤੇ ਮੇਮਣਿਆਂ ਨੂੰ ਹੁਣ ਦੁੱਧ ਪਿਲਾ ਕੇ ਹਟਿਆਂਗੇ ਆਪਾਂ। ਪਹਿਲਾਂ ਇਹਨਾਂ ਨੂੰ ਇੱਕ ਇੱਕ ਥਣ ਚੁੰਘਾ ਦੇਈਦਾ ਹੁੰਦਾ, ਮਗਰੋਂ ਉਹਨਾਂ ਨੂੰ ਇੱਕ ਇੱਕ ਚੁੰਘਣੀ ਪਿਆ ਦੇਈਦੀ ਹੁੰਦੀ ਆ। ਤੇ ਹੁਣ ਇਹ ਆਪਦਾ ਫਿਰਦੇ ਆਗੇ, ਮਾੜਾ ਮੋਟਾ ਗੇੜਾ ਦੇਣਗੇ ਜਿੰਨਾ ਕੁ, ਫਿਰ ਉਹਨੂੰ ਕਰ ਦਾਂਗੇ ਪਿੰਜਰੇ ਦੇ ਅੰਦਰ। ਤੇ ਇੱਧਰ ਪੱਠੇ ਰਲ ਚੁੱਕੇ, ਬਸ ਅੰਦਰ ਰਹਿ ਗਏ ਪੱਠੇ ਸਾਰੇ ਲਾਉਣੇ ਤੇ ਆਪਣਾ ਕੰਮ ਹੋ ਗਿਆ ਖਤਮ ਸ਼ਾਮ ਦਾ। ਤੇ ਚਲੋ ਆਪਾਂ ਹੁਣ ਕਰਦੇ ਹਾਂ ਵਲੌਗ ਦੀ ਐਂਡਿੰਗ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੈ। ਧੰਨਵਾਦ ਜੀ।